ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਨਾਲ ਜੁੜ ਰਹੇ ਤੁਸੀਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ, ਲੋਕ ਸਭਾ ਇਲੈਕਸ਼ਨ ਆ ਰਹੇ ਨੇ। ਲੋਕ ਸਭਾ ਇਲੈਕਸ਼ਨ ਦੀ ਕਿਸੇ ਵਕਤ ਵੀ ਜਿਹੜਾ ਕਿ ਤਰੀਕ ਦਾ ਐਲਾਨ ਹੋ ਜਾਏਗਾ। ਮਾਰਚ ਦੇ ਪਹਿਲੇ ਹਫਤੇ ਹੀ ਚੋਣ ਕਮਿਸ਼ਨ ਵੱਲੋਂ ਐਲਾਨ ਕਰ ਦਿੱਤਾ ਜਾਵੇਗਾ। ਸੋ ਪੰਜਾਬ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਸਰਗਰਮ ਨੇ, ਆਪਣੇ ਆਪਣੇ ਉਮੀਦਵਾਰਾਂ ਨੂੰ ਜਿਹੜਾ ਕਿ ਉਹਨਾਂ ਦੇ ਨਾਵਾਂ ਦੀ ਸੂਚੀ ਜਾਰੀ ਕਰਨਗੇ ਔਰ ਸਾਰੀਆਂ 13 ਦੇ 13 ਸੀਟਾਂ ਜਿਹੜੀਆਂ ਨੇ, ਸਾਰੀਆਂ ਪਾਰਟੀਆਂ ਦਾਅਵਾ ਕਰ ਰਹੀਆਂ ਨੇ। ਕਾਂਗਰਸ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੀ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ, ਨਾਲ ਪਲੱਸ ਚੰਡੀਗੜ੍ਹ ਦੀ 14 ਸੀਟਾਂ ਜਿੱਤਾਂਗੇ। ਆਮ ਆਦਮੀ ਪਾਰਟੀ ਤਾਂ ਪੂਰਾ ਗਰੰਟੀ ਵਾਂਗੂ ਕਹਿ ਰਹੀ ਹੈ ਵੀ ਅਸੀਂ 13 ਪਲੱਸ 14 ਜਿਹੜੀਆਂ ਜਿੱਤਾਂਗੇ। ਹੁਣ ਅਕਾਲੀ ਤੇ ਭਾਜਪਾ, ਉਹਨਾਂ ਦੇ ਹਜੇ ਸਟੇਟਮੈਂਟ ਨਹੀਂ ਆ ਰਹੀ। ਅਕਾਲੀ ਭਾਜਪਾ ਨਾਲ ਗੱਠਜੋੜ ਵਾਸਤੇ ਤੁਰੇ ਹੋਏ ਨੇ ਤੇ ਭਾਜਪਾ ਤੇ ਅਕਾਲੀਆਂ ਦਾ ਜੇ ਗੱਠਜੋੜ ਹੁੰਦਾ ਹੈ ਤਾਂ ਫਿਰ ਇਹਨਾਂ ਦਾ ਜਿਹੜਾ ਅਗਲਾ ਕੋਈ ਸਟੇਟਮੈਂਟ ਆਏਗੀ ਕਿ ਅਸੀਂ ਵੀ 13 ਜਿੱਤਾਂਗੇ ਜਾਂ 5 ਜਿੱਤਾਂਗੇ ਜਾਂ 4 ਜਿੱਤਾਂਗੇ, ਕੋਈ ਇਹਨਾਂ ਸਟੇਟਮੈਂਟ ਨਹੀਂ ਅਜੇ ਤੱਕ ਆਈ। ਸੋ ਕਾਂਗਰਸ ਆਪਣਾ ਦਾਅਵਾ ਕਰ ਰਹੀ ਹੈ ਔਰ ਆਮ ਆਦਮੀ ਆਪਣਾ ਦਾਅਵਾ ਕਰ ਰਹੀ ਹੈ। ਕੁਝ ਸਟੇਟਾਂ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ। ਸੋ ਹੁਣ ਇੱਥੇ ਗੱਲ ਕਰਦੇ ਹਾਂ ਆਪਾਂ, ਹਰ ਰੋਜ਼ ਤੁਹਾਡੇ ਨਾਲ ਇੱਕ ਲੋਕ ਸਭਾ ਸੀਟ ਦੀ ਗੱਲ ਕਰਿਆ ਕਰਾਂਗੇ। ਅੱਜ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫਿਰੋਜ਼ਪੁਰ ਲੋਕ ਸਭਾ ਸੀਟ ਹਲਕੇ ਦੀ। ਫਿਰੋਜ਼ਪੁਰ ਲੋਕ ਸਭਾ ਸੀਟ ਹਲਕਾ ਇੱਕ ਬੜਾ ਵਕਾਰੀ ਪਾਰਟੀ, ਦੋਨਾਂ ਪਾਰਟੀਆਂ ਵਾਸਤੇ ਬਣਿਆ ਹੋਇਆ ਹੈ, ਕਿਉਂਕਿ ਇੱਥੇ ਅਕਾਲੀ ਦਲ ਦਾ ਹੀ ਗੜ੍ਹ ਰਿਹਾ ਹੈ। 1997 ਤੋਂ ਲੈ ਕੇ ਇੱਥੇ ਅਕਾਲੀ ਦਲ ਹੀ ਜਿੱਤਦਾ ਰਿਹਾ, ਅਕਾਲੀ ਦਲ ਦਾ ਉਮੀਦਵਾਰ ਹੀ ਜਿੱਤਦਾ ਰਿਹਾ। ਕਾਂਗਰਸ ਨੇ ਇੱਥੇ ਵੱਡੇ ਵੱਡੇ ਉਮੀਦਵਾਰ ਖੜ੍ਹੇ ਕਰਦੀ ਰਹੀ ਹੈ। ਸਥਾਨਕ ਉਮੀਦਵਾਰ ਨੇ ਨਾ ਹੋਣ ਕਰਕੇ ਵੀ ਕਾਂਗਰਸ ਨੂੰ ਕਿਤੇ ਨਾ ਕਿਤੇ ਹਾਰ ਦੇਖਣੀ ਪਈ ਹੈ। ਲੇਕਿਨ ਦੂਸਰੇ ਪਾਸੇ ਜਿਹੜੇ ਕਾਂਗਰਸ ਦੇ ਇੱਥੋਂ ਵਿਧਾਨ ਸਭਾ ਦੇ ਜਿਹੜੇ ਵਿਧਾਇਕ ਹੁੰਦੇ ਸੀ, ਉਹ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਜਿਹੜੇ ਇੱਥੇ ਕੈਂਡੀਡੇਟ ਹੁੰਦੇ ਸੀਗੇ, ਉਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਇਸ ਕਰਕੇ ਅਕਾਲੀ ਦਲ ਨਾਲ ਅੰਦਰ ਖਾਤੇ ਰਲੇ ਹੁੰਦੇ ਸੀ ਔਰ ਅਕਾਲੀ ਦਲ ਨੂੰ ਵੋਟ ਕਰਾਉਂਦੇ ਸੀ ਤੇ ਅਕਾਲੀ ਦਲ ਜਿਹੜੀ ਸੀਟ ਜਿੱਤਦਾ ਸੀ। ਅਕਾਲੀ ਦਲ ਜਿਹੜਾ ਫਿਰੋਜ਼ਪੁਰ ਲੋਕ ਸਭਾ ਹਲਕਾ ਹੈ, ਜੀਰੇ ਤੋਂ ਲੈ ਕੇ ਜੀਰਾ ਵਿਧਾਨ ਸਭਾ ਪੈਂਦਾ ਹੈ, ਫਿਰੋਜ਼ਪੁਰ ਦਿਹਾਤੀ ਵਿਧਾਨ ਸਭਾ ਪੈਂਦਾ ਹੈ, ਫਿਰੋਜ਼ਪੁਰ ਸ਼ਹਿਰੀ ਵਿਧਾਨ ਸਭਾ ਪੈਂਦਾ ਹੈ, ਗੁਰੂਵਰ ਸਾਹਿਬ ਵਿਧਾਨ ਸਭਾ ਪੈਂਦੀ ਹੈ, ਜਲਾਲਾਬਾਦ ਪੈਂਦੀ ਹੈ, ਫਾਜ਼ਿਲਕਾ ਪੈਂਦੀ ਹੈ, ਬੱਲੂਆਣਾ ਪੈਂਦੀ ਹੈ, ਅਬੋਹਰ ਪੈਂਦੀ ਹੈ, ਮਲੋਟ ਪੈਂਦੀ ਹੈ, ਮੁਕਤਸਰ ਪੈਂਦੀ ਹੈ। ਸੋ ਇੰਨਾ ਲੰਮਾ ਏਰੀਆ ਹੈ ਜਿਹੜਾ ਕਿ ਲੋਕ ਸਭਾ ਹਲਕਾ ਫਿਰੋਜ਼ਪੁਰ ਦਾ। ਹੁਣ ਜਿਹੜਾ ਕੈਂਡੀਡੇਟ ਇੱਥੇ ਖੜ੍ਹਦਾ ਹੈ, ਉਹ ਇਸੇ ਹਲਕੇ ਦਾ ਹੋਣ ਕਰਕੇ ਜਿਹੜਾ ਕਿ ਹੋਵੇ ਤਾਂ ਉਹ ਇਸ ਹਲਕੇ ਨੂੰ ਜਿਹੜਾ ਕਿ ਅੱਗੇ ਸੁਧਾਰ ਸਕਦਾ ਹੈ। ਲੇਕਿਨ ਜਿੰਨੇ ਵੀ ਉਮੀਦਵਾਰ ਜਿੱਤਦੇ ਰਹੇ ਨੇ, ਉਹ ਬਾਹਰੀ ਉਮੀਦਵਾਰ ਜਿੱਤਦੇ ਨੇ। ਅਕਾਲੀ ਉਮੀਦਵਾਰ ਨੇ ਦੋ ਵਾਰੀ ਇੱਥੋਂ ਜਿਹੜਾ ਕਿ ਪਹਿਲਾਂ ਜਿਹੜਾ ਸਥਾਨਕ ਰਾਏ ਸਿੱਖ ਬਰਾਦਰੀ ਦੀ ਟਿਕਟ ਦਿੱਤਾ ਹੈ ਘੁਬਾਇਆ, ਸ਼ੇਰ ਸਿੰਘ ਘੁਬਾਇਆ ਜੀ ਅਕਾਲੀ ਦਲ ਵਿੱਚ ਸੀਗੇ ਅਤੇ ਉਹ ਇੱਥੋਂ ਜਿੱਤੇ। ਫਿਰ ਜੋਰਾ ਸਿੰਘ ਮਾਨ ਸੀਗੇ, ਤਿੰਨ ਵਾਰ ਇੱਥੋਂ ਲੋਕ ਸਭਾ ਮੈਂਬਰ ਜਿੱਤੇ, ਵੱਡੇ ਭਾਰੀ ਬਹੁਮਤ ਨਾਲ ਜਿੱਤਦੇ ਰਹੇ ਔਰ ਇਹ ਕਾਂਗਰਸ ਦੇ ਦਿੱਗਜ ਨੇਤਾ ਨੂੰ ਹਰਾਉਂਦੇ ਸੀਗੇ। ਕਾਂਗਰਸ ਦਾ ਜਗਮੀਤ ਸਿੰਘ ਬਰਾੜ ਹੁੰਦਾ ਸੀ, ਫਰੀਦਕੋਟ ਤੋਂ ਲਿਆ ਕੇ ਉਹਨੂੰ ਇੱਥੇ ਖੜ੍ਹਾ ਕਰ ਦਿੱਤਾ ਜਾਂਦਾ ਸੀ ਔਰ ਉਹ ਹਾਰ ਜਾਂਦਾ ਸੀ। ਪਰ ਉਹਦੇ ਹਾਰਨ ਦਾ ਕਾਰਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਵੀ ਜਿਹੜੇ ਇੱਥੋਂ ਦੇ ਸਥਾਨਕ ਲੀਡਰ ਸੀਗੇ, ਉਹ ਕਿਤੇ ਨਾ ਕਿਤੇ ਲੱਤਾਂ ਖਿੱਚ ਲੈਂਦੇ ਸੀ ਔਰ ਉਹ ਹਰਾਉਣ ਦਾ ਕਾਰਨ ਬਣਦੇ ਰਹੇ ਨੇ। ਹੁਣ ਜਿਹੜਾ ਉਸ ਤੋਂ ਬਾਅਦ ਜਦੋਂ ਘੁਬਾਇਆ ਜੀ ਛੱਡ ਕੇ ਚਲੇ ਗਏ ਕਾਂਗਰਸ ਵਿੱਚ, ਤਾਂ ਇੱਥੇ ਜਿਹੜਾ ਸੁਖਬੀਰ ਸਿੰਘ ਜੀ ਬਾਦਲ ਆਪ ਖੁਦ ਚੋਣ ਲੜੇ ਔਰ ਵੱਡੇ ਬਹੁਮਤ ਨਾਲ ਜਿੱਤੇ। ਲੋਕਾਂ ਨੇ ਬੜੀ ਆਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜਿਤਾਇਆ ਵੀ ਇੱਥੇ ਜਿਹੜਾ ਫਿਰੋਜ਼ਪੁਰ ਦਾ ਹਲਕੇ ਦਾ ਸੁਧਾਰ ਹੋਵੇਗਾ, ਫਿਰੋਜ਼ਪੁਰ ਦੇ ਵਿੱਚ ਸੁਖਬੀਰ ਸਿੰਘ ਜੀ ਬਾਦਲ ਕੋਈ ਵੱਡਾ ਇੱਥੇ ਫੈਕਟਰੀ ਲੈ ਕੇ ਆਉਣਗੇ, ਹੁਸੈਨੀਵਾਲਾ ਬਾਰਡਰ ਖੁਲ੍ਹਾਉਣਗੇ, ਵਪਾਰ ਵਧੇਗਾ, ਕਿ ਇਹਨਾਂ ਦੀ ਭਾਜਪਾ ਦੇ ਨਾਲ ਪੂਰੀ ਗਾਂਢ ਸਾਂਢ ਹੈ ਔਰ ਇਹ ਕੁਛ ਨਾ ਕੁਛ ਫਿਰੋਜ਼ਪੁਰ ਜ਼ਿਲ੍ਹੇ ਲਈ ਸੋਚਣਗੇ। ਲੇਕਿਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਫਿਰੋਜ਼ਪੁਰ ਵਾਲੇ ਪਾਸੇ ਤਾਂ ਜਿਹੜਾ ਵੀ ਜਮਾਂ ਹੀ ਕਿਨਾਰਾ ਕਰ ਦਿੱਤਾ ਵੀ ਇੱਥੋਂ ਦੇ ਫਿਰੋਜ਼ਪੁਰ ਦੇ ਲੋਕਾਂ ਨੂੰ ਪਤਾ ਨਹੀਂ ਕਿਉਂ ਭੁੱਲ ਗਏ ਵੀ ਐਵੇਂ ਹੀ ਰਹਿਣ, ਵੀ ਇਹਨਾਂ ਦਾ ਸਾਰ ਤੱਕ ਨਹੀਂ ਲਈ 5 ਸਾਲ। ਉਸ ਤੋਂ ਬਾਅਦ ਜਿਹੜਾ ਕਿ ਇੱਥੇ ਕਾਂਗਰਸ ਦੇ ਲਾਈਏ ਤਾਂ ਹੁਣ ਅੱਜ ਕਾਂਗਰਸ ਦੇ ਵਿੱਚ ਕੋਲ ਇਸ ਟਾਈਮ ਕੋਈ ਉਮੀਦਵਾਰ, ਮਜ਼ਬੂਤ ਉਮੀਦਵਾਰ ਨਹੀਂ ਹੈਗਾ ਲੋਕ ਸਭਾ ਹਲਕਾ ਫਿਰੋਜ਼ਪੁਰ ਵਿੱਚ ਵੀ ਜਿਹੜਾ ਪੂਰਾ ਉਮੀਦਵਾਰ ਮਜ਼ਬੂਤ ਹੋਵੇ। ਅਜੇ ਤੱਕ ਉਮੀਦਵਾਰ ਕਾਂਗਰਸ ਨੂੰ ਨਹੀਂ ਲੱਭ ਰਿਹਾ। ਪਿਛਲੇ ਵਾਰੀ ਜਦੋਂ ਹਾਰਿਆ ਸੀ ਘੁਬਾਇਆ, ਸੁਖਬੀਰ ਸਿੰਘ ਬਾਦਲ ਜਿੱਤਿਆ ਅਤੇ ਘੁਬਾਇਆ ਹਾਰਿਆ, ਉਦੋਂ ਕਾਂਗਰਸ ਨੇ ਘੁਬਾਏ ਨੂੰ ਟਿਕਟ ਦੇ ਕੇ ਇੱਕ ਜਿਹੜਾ ਕਿ ਗੇਮ ਖੇਡੀ ਸੀ ਵੀ ਸ਼ਾਇਦ ਘੁਬਾਇਆ ਜਿੱਤ ਜਾਵੇ। ਲੇਕਿਨ ਘੁਬਾਇਆ ਪਹਿਲਾਂ ਹੀ ਰਿਜੈਕਟ ਹੋਇਆ ਸੀ ਕਿ ਘੁਬਾਏ ਨੇ ਪਹਿਲਾਂ 10 ਸਾਲ ਜਿਹੜਾ ਮੈਂਬਰ ਆਫ ਪਾਰਲੀਮੈਂਟ ਰਿਹਾ ਅਤੇ ਉਹਨੇ ਵੀ ਹਲਕੇ ਦੀ ਸਾਰ ਨਹੀਂ ਲਈ, ਉਹਨਾਂ ਵੀ ਹਲਕੇ ਵਾਸਤੇ ਕੁਛ ਨਹੀਂ ਸੋਚਿਆ। ਇਸ ਕਰਕੇ ਲੋਕਾਂ ਨੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਜਿਤਾਇਆ ਅਤੇ ਕਾਂਗਰਸ ਪਾਰਟੀ ਫਿਰ ਹਾਰੀ। ਹੁਣ ਜਿਹੜਾ ਕਿ ਅਕਾਲੀ ਦਲ ਵੀ ਹਜੇ ਤੱਕ ਆਪਣੇ ਪੱਤੇ ਨਹੀਂ ਖੋਲ੍ਹ ਰਿਹਾ ਕਿ ਇੱਥੋਂ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਿਸ ਨੂੰ ਉਮੀਦਵਾਰ ਐਲਾਨਿਆ ਜਾਵੇਗਾ। ਜੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਖੁਦ ਇਸ ਹਲਕੇ ਤੋਂ ਚੋਣ ਲੜਦੇ ਨੇ, ਤਾਂ ਫਿਰ ਉਹਨਾਂ ਨੂੰ ਟੱਕਰ ਦੇਣ ਵਾਸਤੇ ਕਾਂਗਰਸ ਕੋਲ ਕੋਈ ਵੱਡਾ ਲੀਡਰ ਚਾਹੀਦਾ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਇਸ ਟਾਈਮ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਿਹੜੇ ਕਿ ਇੱਥੋਂ ਇੱਕ ਅਬੋਹਰ ਤੋਂ ਕਾਂਗਰਸ ਦਾ ਵਿਧਾਇਕ ਹੈ ਅਤੇ ਬਾਕੀ ਸਾਰੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਿੰਨੇ ਵੀ MLA ਬਣੇ ਹੋਏ ਨੇ।
ਹੁਣ ਜੇ ਤਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਕੋਈ ਵੱਡਾ ਚਿਹਰਾ ਹੋਵੇ ਤਾਂ ਫਿਰ ਇੱਥੇ ਜਿਹੜਾ ਟੱਕਰ ਦੇ ਸਕਦਾ ਸੁਖਬੀਰ ਸਿੰਘ ਬਾਦਲ ਨੂੰ। ਜੇਕਰ ਆਮ ਆਦਮੀ ਪਾਰਟੀ ਦਾ ਕੋਈ ਵੱਡਾ ਚਿਹਰਾ ਨਹੀਂ ਆਉਂਦਾ ਸਾਹਮਣੇ, ਤਾਂ ਫਿਰ ਇੱਥੇ ਲੱਗਦਾ ਨਹੀਂ ਕਿ ਜੇ ਸੁਖਬੀਰ ਸਿੰਘ ਬਾਦਲ ਨੂੰ ਹਰਾ ਜਾਵੇ ਕੋਈ। ਹੁਣ ਆਮ ਆਦਮੀ ਪਾਰਟੀ ਨੂੰ ਵੀ ਕੋਈ ਨਾ ਵੱਡਾ ਚਿਹਰਾ ਲੱਭਣਾ ਪਏਗਾ। ਵੱਡਾ ਚਿਹਰਾ ਪਹਿਲਾਂ ਜੇ ਕੋਈ ਮੰਤਰੀ ਹੈ ਇਹਨਾਂ ਦਾ, ਪਰ ਇੱਥੋਂ ਦਾ ਹੈ ਨਹੀਂ ਕੋਈ ਵੀ ਸਥਾਨਕ ਲੀਡਰ ਦਾ ਕੋਈ ਹੈ ਨਹੀਂ ਆਮ ਆਦਮੀ ਪਾਰਟੀ 'ਚ ਐਡਾ ਵੱਡਾ ਲੀਡਰ ਜਿਹਦਾ ਕੋਈ ਚਿਹਰਾ ਹੋਵੇ ਕਿ ਇੱਥੇ ਲੋਕਾਂ ਵਿੱਚ ਆਪਣੀ ਪਛਾਣ ਬਣਾ ਸਕਿਆ ਹੋਵੇ। ਬਹੁਤ ਸਾਰੇ ਫਲੈਕਸ ਲੱਗੇ ਹੋਏ ਨੇ, ਇੱਥੇ ਵੀ ਲੋਕ ਸਭਾ ਸੀਟ ਦੀ ਮੰਗ ਕੀਤੀ ਜਾ ਰਹੀ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਟੱਕਰ ਦੇਣ ਵਾਲਾ ਅਜੇ ਤੱਕ ਕਾਂਗਰਸ ਪਾਰਟੀ ਕੋਲ ਅਤੇ ਨਾ ਹੀ ਝਾੜੂ ਵਾਲਿਆਂ ਕੋਲ ਹੈਗਾ। ਕਾਂਗਰਸ ਪਾਰਟੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਕੋਲ BJP ਦੇ ਵਿੱਚ ਰਾਣਾ ਸੋਢੀ ਇੱਥੋਂ ਜਿਹੜੇ ਕਿ ਮੰਤਰੀ ਵੀ ਰਹੇ ਨੇ, ਗੁਰੂਵਰ ਸਾਹਿਬ ਤੋਂ 4 ਵਾਰ ਜਿੱਤੇ ਵੀ ਹੋਏ ਨੇ, ਇਸ ਟਾਈਮ ਵੱਡਾ ਚਿਹਰਾ ਨੇ। ਰਾਣਾ ਗੁਰਮੀਤ ਸਿੰਘ ਸੋਢੀ BJP 'ਚ ਸਭ ਤੋਂ ਵੱਡਾ ਚਿਹਰਾ ਨੇ ਔਰ ਜਿੱਤ ਦਾ ਵੀ ਦਾਅਵਾ ਕਰ ਚੁੱਕੇ ਨੇ। ਲੱਗਦਾ ਵੀ ਜਿੱਤ ਵੀ ਸਕਦੇ ਨੇ। ਜੇਕਰ BJP Akali ਨਾਲੋਂ ਅਲੱਗ ਚੋਣ ਲੜਦੀ ਏ ਤਾਂ BJP Rana Gurmeet Singh Sodhi ਨੂੰ ਟਿਕਟ ਦਿੰਦੀ ਤਾਂ ਰਾਣਾ ਗੁਰਮੀਤ ਸਿੰਘ ਸੋਢੀ ਇੱਥੇ ਟੱਕਰ ਦੇ ਸਕਦੇ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ, ਔਰ ਆਮ ਆਦਮੀ ਪਾਰਟੀ ਦਾ ਕੋਈ ਵੀ ਉਮੀਦਵਾਰ ਜਿਹੜਾ ਉਹਨਾਂ ਨੂੰ ਟੱਕਰ ਦੇਣ ਦੇ ਬਰਾਬਰ ਨਹੀਂ ਹੈਗਾ ਰਾਣਾ ਗੁਰਮੀਤ ਸਿੰਘ ਸੋਢੀ ਦੇ। ਕਿ ਰਾਣਾ ਗੁਰਮੀਤ ਸਿੰਘ ਸੋਢੀ ਦਾ ਅਕਸ ਵੀ ਹੈਗਾ ਔਰ ਲੋਕਾਂ ਵਿੱਚ ਪਹਿਚਾਣ ਵੀ ਹੈਗੀ ਹੈ ਔਰ ਲੋਕਾਂ ਨੇ ਉਹਨਾਂ 'ਤੇ ਆਸ ਵੀ ਰੱਖੀ ਹੋਈ ਹੈ ਕਿ ਉਹ ਜਿਹੜਾ ਕਿ ਫਿਰੋਜ਼ਪੁਰ ਜ਼ਿਲ੍ਹੇ ਵਾਸਤੇ ਕੁਛ ਨਾ ਕੁਛ ਕਰਨਗੇ। ਫਿਰੋਜ਼ਪੁਰ ਜ਼ਿਲ੍ਹੇ ਦਾ ਜਿਵੇਂ ਉਹਨਾਂ ਨੇ PGI ਇੱਕ ਸੈਟਲਾਈਟ ਸੈਂਟਰ ਖੁਲ੍ਹਾਉਣ ਵਾਸਤੇ ਮੋਦੀ ਸਾਹਿਬ ਕੋਲ ਗਏ ਨੇ, ਜਾਂ ਹੁਸੈਨੀਵਾਲਾ ਬਾਰਡਰ ਖੁਲ੍ਹਾਉਣ ਵਾਸਤੇ ਆਪਣੀ ਮੰਗ ਰੱਖੀ ਹੋਈ ਹੈ, ਤਾਂ ਇਸ ਹਲਕੇ ਨੂੰ ਜਿਹੜਾ ਕਿ ਉੱਪਰ ਲਿਜਾਣ ਵਾਸਤੇ ਉਹਨਾਂ ਕੋਲ ਸ਼ਮਤਾ ਵੀ ਹੈਗੀ ਹੈ ਰਾਣਾ ਗੁਰਮੀਤ ਸਿੰਘ ਸੋਢੀ ਜੀ ਕੋਲ, ਅਤੇ ਰਾਣਾ ਗੁਰਮੀਤ ਸਿੰਘ ਸੋਢੀ ਟੱਕਰ ਦੇਣ ਦੇ ਕਾਬਲ ਵੀ ਹੈਗੇ ਨੇ। ਜੇਕਰ ਸਮਝੌਤਾ ਹੋ ਜਾਂਦਾ ਹੈ ਅਕਾਲੀ BJP ਦੇ ਵਿੱਚ ਤਾਂ ਫਿਰ ਵੀ ਇਹ ਸੀਟ ਜਿਹੜੀ ਹੈ ਹੋ ਸਕਦਾ ਹੈ ਕਿ ਇੱਥੇ ਜਿਹੜਾ ਕਿ ਰਾਣਾ ਗੁਰਮੀਤ ਸੋਢੀ ਡਿਮਾਂਡ ਕਰਨ ਵੀ ਰਾਣਾ ਗੁਰਮੀਤ ਸੋਢੀ ਜਿਹੜਾ ਕਿ ਸੀਟ ਮੰਗਣ ਕਿ ਉਹ ਇੱਕ ਮਜ਼ਬੂਤ ਉਮੀਦਵਾਰ ਨੇ ਔਰ ਇੱਥੇ ਸੀਟ ਨੂੰ ਜਿੱਤ ਵੀ ਸਕਦੇ ਨੇ। ਜੇ ਉੱਧਰ ਗੱਲ ਕਰੀਏ BJP ਪ੍ਰਧਾਨ ਦੀ, ਸੁਨੀਲ ਜਾਖੜ ਜੀ ਜਿਹੜੇ ਇਸ ਟਾਈਮ BJP ਦੇ ਪ੍ਰਧਾਨ ਜੀ, ਉਹ ਖੁਦ ਚੋਣ ਲੜਨਾ ਚਾਹਣ ਇੱਥੋਂ। ਪਹਿਲਾਂ ਕਾਂਗਰਸ ਵੱਲੋਂ ਇੱਕ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਗਈ, ਲੇਕਿਨ ਉਦੋਂ ਫਿਰ ਜਿਹੜੇ ਇੱਥੋਂ ਦੇ ਸਥਾਨਕ ਲੀਡਰ ਸੀ ਉਹਨਾਂ ਦੇ ਦੋਸ਼ ਲੱਗਦੇ ਰਹੇ ਕਿ ਉਹਨਾਂ ਨੇ ਹਰਾਇਆ ਹੈ। ਵੀ ਜਾਖੜ ਸਾਹਿਬ ਨੂੰ ਲੋਕਾਂ ਨੇ ਵੋਟ ਪਾਈ ਸੀ, ਲੇਕਿਨ ਜਿਹੜਾ ਕਿ ਜਿਹੜੇ ਇੱਥੋਂ ਦੇ ਲੀਡਰ ਸੀਗੇ ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਕਿ ਹਰਾਉਣ ਦੀ ਕੋਸ਼ਿਸ਼ ਕੀਤੀ, ਇਸ ਕਰਕੇ ਉਹ ਹਾਰੇ ਸੀ। ਤਾਂ ਉਸ ਵਕਤ ਅਕਾਲੀਆਂ ਨੇ ਇਹ ਸੀਟ ਜਿੱਤੀ ਸੀਗੀ, ਘੁਬਾਇਆ ਜੀ ਨੇ ਸੀਟ ਜਿੱਤੀ ਸੀ। ਕਿਤੇ ਨਾ ਬਰਾਦਰੀ ਦਾ ਇਫੈਕਟ ਵੀ ਸੀਗਾ ਉਸ ਵਕਤ ਵੀ ਰਾਏ ਸਿੱਖ ਬਰਾਦਰੀ ਅਤੇ ਦੂਸਰੇ ਜਿਹੜੇ ਹੋਰ SC category ਬਰਾਦਰੀ, ਉਹਨਾਂ ਨੇ ਸਾਰਿਆਂ ਨੇ ਘੁਬਾਇਆ ਜੀ ਨੂੰ ਵੋਟ ਕੀਤੀ ਸੀ ਅਤੇ ਇਸ ਕਰਕੇ ਸੁਨੀਲ ਜਾਖੜ ਜੀ ਉਸ ਵਕਤ ਹਾਰੇ ਸੀ ਕਾਂਗਰਸ ਪਾਰਟੀ ਵੱਲੋਂ। ਹੁਣ ਜੇ ਤਾਂ ਸੁਨੀਲ ਜਾਖੜ ਜੀ ਖੁਦ ਚੋਣ ਲੜਦੇ ਨੇ ਤਾਂ ਹੋ ਸਕਦਾ ਉਹਨਾਂ ਦੇ ਵੀ ਵੱਡਾ ਚਿਹਰਾ ਨੇ ਸੁਨੀਲ ਜਾਖੜ ਜੀ ਵੀ, ਉਹ ਵੀ ਇੱਥੋਂ, ਤਾਂ ਉਹ ਵੀ ਇਸ ਸੀਟ ਦੇ ਟੱਕਰ ਦੇਣ ਦੇ ਕਾਬਲ ਨੇ।
ਬੀਜੇਪੀ ਕੋਲ ਤਾਂ ਦੋ ਦੋ ਉਮੀਦਵਾਰ ਹੈਗੇ ਨੇ, ਆਮ ਆਦਮੀ ਕੋਲ ਅਜੇ ਤੱਕ ਕੋਈ ਉਮੀਦਵਾਰ ਨਹੀਂ ਹੈਗਾ, ਕਾਂਗਰਸ ਕੋਲ ਅਜੇ ਤੱਕ ਕੋਈ ਉਮੀਦਵਾਰ ਨਹੀਂ ਹੈਗਾ ਜਿਹੜਾ ਕਿ ਫਿਰੋਜ਼ਪੁਰ ਤੋਂ ਟੱਕਰ ਦੇਵੇ। ਇਸ ਕਰਕੇ ਫਿਰੋਜ਼ਪੁਰ ਲੋਕ ਸਭਾ ਸੀਟ ਜਿਹੜੀ ਬੜੇ ਵੱਡਾ ਵਕਾਰ ਦਾ ਸਵਾਲ ਬਣੀ ਹੋਈ ਹੈ ਔਰ ਇਹਨਾਂ ਵਾਸਤੇ ਪਾਰਟੀਆਂ ਵਾਸਤੇ ਅਕਾਲੀਆਂ ਨੂੰ ਇਹ ਹੈ ਕਿ ਅਸੀਂ ਕਦੇ ਸੀਟ ਹਾਰੇ ਨਹੀਂ ਔਰ ਇਹ ਸੀਟ ਅਸੀਂ ਜਿੱਤੀ ਲਾਂਗੇ ਫਿਰੋਜ਼ਪੁਰ ਦੀ, ਕਿਉਂਕਿ ਅਕਾਲੀਆਂ ਦਾ ਗੜ੍ਹ ਰਿਹਾ ਫਿਰੋਜ਼ਪੁਰ ਸੀਟ ਤੇ ਅਕਾਲੀ ਤਾਂ ਇਹ ਕਹਿ ਰਹੇ ਨੇ ਕਿ ਸਾਡੀ ਸੀਟ ਇਹ ਪੱਕੀ ਹੈ। ਲੇਕਿਨ ਉਸ ਪਾਸੇ ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਇਸ ਪਾਸੇ ਧਿਆਨ ਨਹੀਂ ਦੇ ਰਹੇ। ਕਾਂਗਰਸ ਦੇ ਪ੍ਰਧਾਨ, ਕਾਂਗਰਸ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਜਾਂ ਕਾਂਗਰਸ ਦੀ ਜਿਹੜੀ ਕਮੇਟੀ, ਉਹ ਹਜੇ ਤੱਕ ਫਿਰੋਜ਼ਪੁਰ ਬਾਰੇ ਕਿਸੇ ਵੀ ਕੈਂਡੀਡੇਟ ਨੂੰ ਜਿਹੜਾ ਕਿ ਕੋਈ ਮਿਲ ਨਹੀਂ ਰਹੀ, ਨਾ ਹੀ ਕੋਈ ਫਿਰੋਜ਼ਪੁਰ 'ਚ ਆ ਰਿਹਾ, ਨਾ ਹੀ ਕੋਈ ਫਿਰੋਜ਼ਪੁਰ 'ਚ ਰੈਲੀ ਕੀਤੀ ਗਈ ਕਾਂਗਰਸ ਵੱਲੋਂ, ਨਾ ਹੀ ਕੋਈ ਫਿਰੋਜ਼ਪੁਰ ਦੇ ਸਾਰ ਲਈ ਜਾਂਦੀ, ਨਾ ਹੀ ਸੁਣਿਆ ਗਿਆ ਕਾਂਗਰਸ ਵੱਲੋਂ। ਲੇਕਿਨ ਜੇ ਕਾਂਗਰਸ ਨੇ ਸੀਟ ਜਿੱਤਣੀ ਤਾਂ ਕਾਂਗਰਸ ਅੱਜ ਤੋਂ ਹੀ ਆਪਣਾ ਕੋਈ ਉਮੀਦਵਾਰ ਲੱਭ ਕੇ, ਮਜ਼ਬੂਤ ਉਮੀਦਵਾਰ, ਸ਼ੇਰ ਸਿੰਘ ਘੁਬਾਇਆ ਤੋਂ ਬਿਨਾਂ ਵੀ ਉਹਨਾਂ ਕੋਲ ਕੋਈ ਹੋਰ ਉਮੀਦਵਾਰ ਹੈ ਤਾਂ ਸ਼ੇਰ ਸਿੰਘ ਘੁਬਾਇਆ ਨੂੰ ਹੋ ਸਕਦਾ ਕਾਂਗਰਸ ਫਿਰ ਅਜਮਾਵੇ, ਲੇਕਿਨ ਸ਼ੇਰ ਸਿੰਘ ਘੁਬਾਇਆ ਦਾ ਇਸ ਟਾਈਮ ਜਿਹੜਾ ਕਿ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਜਾਂ ਸੁਨੀਲ ਜਾਖੜ ਨੂੰ ਟੱਕਰ ਦੇਣ ਦੇ ਕਾਬਿਲ ਨਹੀਂ ਹੈ। ਸੋ ਅੱਗੇ ਹੁਣ ਦੇਖੋ ਇਹ ਪਾਰਟੀ ਜਿਹੜੀਆਂ ਨੇ ਲੋਕ ਸਭਾ ਸੀਟ ਫਿਰੋਜ਼ਪੁਰ ਕਿਹਦੇ ਸਿਰ 'ਤੇ ਤਾਜ ਸਜਦਾ ਹੈ ਔਰ ਲੋਕ ਕਿਸ ਨੂੰ ਜਿਹੜਾ ਕਿ ਇੱਥੇ ਲੋਕ ਸਭਾ ਸੀਟ ਜਿਤਾ ਕੇ ਭੇਜਦੇ ਨੇ। ਇਹ ਹੁਣ ਪਾਰਟੀਆਂ ਨੇ ਅਜੇ ਤੱਕ ਉਮੀਦਵਾਰਾਂ ਦੇ ਪੱਤੇ ਨਹੀਂ ਖੋਲ੍ਹੇ। ਜੇ ਵੀ ਪਾਰਟੀ ਉਮੀਦਵਾਰ ਦੇ ਪੱਤੇ ਖੋਲ੍ਹਣਗੇ ਤਾਂ ਫਿਰ ਇਹ ਲੋਕ ਸਭਾ ਸੀਟ ਜਿਹੜੀ ਹੈ ਦੱਸਿਆ ਜਾਵੇਗਾ ਵੀ ਕੌਣ ਜਿੱਤਦਾ। ਸੋ ਇਹ ਸੀ ਲੋਕ ਸਭਾ ਸੀਟ ਹਲਕਾ ਫਿਰੋਜ਼ਪੁਰ ਦਾ ਸਾਰਾ ਹਾਲ। ਧੰਨਵਾਦ।